ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਮੇਰੇ ਵੱਲੋਂ ਫਤਿਹ ਹੈ ਜੀ, ਪ੍ਰਵਾਨ ਕਰਿਓ। ਤੇ ਤੁਸੀਂ ਸਾਨੂੰ ਬਹੁਤ ਪਿਆਰ ਦਿੰਦੇ ਹੋ ਹਰ ਇੱਕ ਵੀਡੀਓ ਨੂੰ। ਅੱਜ ਆਪਾਂ ਤੁਹਾਨੂੰ ਇੱਕ ਜਾਣਕਾਰੀ ਦੇਣ ਜਾ ਰਹੇ ਹਾਂ ਗੱਤਕੇ ਬਾਰੇ। ਬੜੇ ਵੀਰਾਂ ਨੇ ਜਾਣਕਾਰੀ ਦਿੱਤੀ ਹੈ, ਬਹੁਤ ਵਧੀਆ ਜਾਣਕਾਰੀ ਹੈ। ਆਪਾਂ ਫਿਰ ਰਿਪੀਟ ਕਰਨ ਲੱਗੇ ਹਾਂ ਵੀ ਦੱਸੀਏ ਸੰਗਤ ਨੂੰ, ਜਿਹੜੀ ਆਪਣੇ ਨਾਲ ਸੰਗਤ ਜੁੜੀ ਹੈ, ਵੀ ਗੱਤਕਾ ਕੀ ਚੀਜ਼ ਆ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਆ ਹੱਥ 'ਚ ਮੇਰੇ ਇੱਕ, ਜਿਹਨੂੰ ਆਪਾਂ ਸੋਟੀ ਵੀ ਬੋਲ ਦਿੰਦੇ ਆ ਤੇ ਸਟਿੱਕ ਵੀ ਬੋਲ ਦਿੰਦੇ ਆ, ਠੀਕ ਆ ਜੀ। ਇਹਨੂੰ ਜਿਵੇਂ ਫਾਰਸੀ ਦੇ ਖੁਤਕਾ ਬੋਲਦੇ ਆ, ਕੁਤਕਾ ਬੋਲਦੇ ਆ ਇੱਕ, ਠੀਕ ਆ ਜੀ। ਇਹਦੇ ਅਲੱਗ-ਅਲੱਗ ਨਾਮ ਨੇ। ਇਹ ਇਹ ਗੱਤਕੇ ਦੇ ਰੂਪ ਦੇ ਵਿੱਚ ਮਹਾਰਾਜ ਨੇ ਇਹਨੂੰ ਗੱਤਕਾ ਕਿਹਾ, ਸੋਟੀ ਨੂੰ ਗੱਤਕਾ ਕਿਹਾ, ਠੀਕ ਆ ਜੀ। ਇਹਦਾ ਨਾਂ ਹੈ ਗੱਤਕਾ, ਆਪਾਂ ਇਹਨੂੰ ਗੱਤਕਾ ਕਹਿ ਸਕਦੇ ਆ। ਤੁਸੀਂ ਤੁਹਾਡੇ ਨਗਰ ਕੀਰਤਨਾਂ ਤੇ ਸਿੰਘ ਆਉਂਦੇ ਆ ਖੇਡਣ ਵਾਸਤੇ, ਜਿਵੇਂ ਸ਼ਸਤਰ ਵਿੱਦਿਆ ਖੇਡਦੇ ਆ, ਆਪਣੇ ਕਿਰਪਾਨਾਂ, ਢਾਲਾਂ, ਬਰਛੇ, ਹਨਾ, ਜ਼ੁਲਫਕਾਰ ਘੁਮਾਉਂਦੇ ਆ, ਕੋਈ ਅਲੱਗ-ਅਲੱਗ ਤਰ੍ਹਾਂ ਦੇ ਸ਼ਸਤਰ ਘੁਮਾਉਂਦੇ ਆ, ਉਹ ਹੈਗੀ ਆ ਸਾਰੀ ਸ਼ਸਤਰ ਵਿੱਦਿਆ। ਜਿਹੜਾ ਗੱਤਕਾ ਸਹੀ ਆ, ਉਹ ਸੋਟੀ ਦਾ ਨਾਮ ਹੈ ਇੱਕ ਗੱਤਕਾ। ਔਰ ਜਦੋਂ ਵੀ ਇਹ ਗੱਤਕੇ ਦੀਆਂ ਕਲਾਸਾਂ ਲੱਗਦੀਆਂ ਨੇ, ਜਿਵੇਂ ਸ਼ਸਤਰ ਵਿੱਦਿਆ ਦੀਆਂ ਅਭਿਆਸ ਵਾਸਤੇ ਲੱਗਦੀਆਂ ਕਲਾਸਾਂ, ਉਹਦੇ ਵਾਸਤੇ ਸਭ ਨਾਲੋਂ ਪਹਿਲਾਂ ਜਿਹੜੇ ਅਸੀਂ ਆਪਦੇ ਇੱਥੇ, ਜਿਵੇਂ ਤੁਸੀਂ ਸਮਝ ਲਓ ਵੀ ਆਪਾਂ ਪੰਜਾਬੀ ਸਿੱਖਦੇ ਆ ਤੇ ਮੁਹਾਰਨੀ ਸਿੱਖਦੇ ਆ ਪਹਿਲਾਂ ਸਾਰਿਆਂ ਨਾਲ, ਉਸੇ ਹਿਸਾਬ ਨਾਲ ਜਿਹੜੀ ਇਹ ਸੋਟੀ ਚਲਾਉਣੀ ਸਿਖਾਈ ਜਾਂਦੀ ਹੈ ਪੈਰਾਂ ਦੇ ਹਿਸਾਬ ਨਾਲ। ਜਿਵੇਂ ਪੈਰ ਚੱਲਣੇ ਹੁੰਦੇ ਆ ਪਹਿਲਾਂ ਚਾਰਾਂ ਪੈਰਾਂ ਤੇ, ਉਸ ਤੋਂ ਬਾਅਦ ਵਾਰ ਜਿਹੜੇ ਕੱਢਣੇ ਸ਼ੁਰੂ ਕਰਦੇ ਆ ਆਪਾਂ। ਵੈਸੇ ਜਿਹੜੇ ਇਹਦੇ ਵਾਰ ਨੇ ਉਹ ਦੋ ਹੀ ਦੱਸੇ ਗਏ ਨੇ, ਦੱਸੇ ਕੀ ਗਏ, ਮਤਲਬ ਕਿ ਹੈ ਹੀ ਦੋ ਨੇ, ਜਿਵੇਂ ਆਪਾਂ ਮਾਰਨੀ ਤੇ ਰੋਕਣੀ, ਜਿਵੇਂ ਡਿਫੈਂਸ ਤੇ ਅਟੈਕ, ਇਹ ਦੋ ਹੀ ਅਟੈਕ ਨੇ ਇਹਦੇ, ਡਿਫੈਂਸ ਤੇ ਅਟੈਕ। ਬਾਡੀ ਤੇ ਕਿਤੇ ਵੀ ਆਪਾਂ ਮਾਰ ਸਕਦੇ ਆ ਤੇ ਕਿਤੇ ਵੀ ਆਪਣੀ ਜਿਹੜੀ ਉਹ ਜੁਰਤ ਹੋਣੀ ਚਾਹੀਦੀ ਹੈ, ਆਪਦੇ ਕੋਲ ਪਾਵਰ ਹੋਣੀ ਚਾਹੀਦੀ ਹੈ ਰੋਕਣ ਦੀ, ਆਪਾਂ ਰੋਕ ਸਕਦੇ ਹਾਂ। ਆਪਾਂ ਅੱਜ ਪਹਿਲਾ ਲੈਸਨ ਜਿਹੜਾ ਦੇਣ ਜਾ ਰਹੇ ਹਾਂ ਗੱਤਕੇ ਦਾ, ਮਤਲਬ ਕਿ ਸਟਾਰਟਿੰਗ ਕਰਨ ਜਾ ਰਹੇ ਹਾਂ ਆਪਾਂ। ਤੇ ਜਿਹੜੇ ਵੀਰਾਂ ਨੂੰ ਨਹੀਂ ਸਮਝ ਲੱਗਦੀ ਉਹ ਮੈਸੇਜ ਵੀ ਕਰ ਸਕਦੇ ਆ। ਬਾਕੀ ਜਿੰਨੀ ਕੁ ਸਾਨੂੰ ਬੁੱਧੀ ਆ ਓਨਾ ਕੁ ਅਸੀਂ ਤੁਹਾਨੂੰ ਦੱਸ ਰਹੇ ਹਾਂ, ਗੁਰੂ ਸਾਹਿਬ ਨੇ ਜਿੰਨੀ ਕੁ ਬਖਸ਼ੀ ਆ ਸਾਨੂੰ ਬੁੱਧੀ। ਬਾਕੀ ਸਾਡੇ ਕੋਲ ਇੱਥੇ ਜਿਹੜੇ ਲਾਗੇ ਇਲਾਕੇ ਦੇ ਵਿੱਚ ਵੀਰ ਹੈਗੇ ਨੇ, ਜਿਨ੍ਹਾਂ ਨੇ ਪ੍ਰੈਕਟਿਸ ਕਰਨੀ, ਉਹ ਸਾਡੀ ਅਕੈਡਮੀ ਚ ਆਣ ਕੇ ਕਰ ਸਕਦੇ ਆ, ਗੁਰੂ ਹਰਸਹਾਏ ਦੇ ਵਿੱਚ ਸਰਦਾਰ ਜਗਤ ਸਿੰਘ ਗੱਤਕਾ ਅਕੈਡਮੀ। ਤੇ ਇੱਥੇ ਹੁਣ ਤੁਹਾਨੂੰ ਅਸੀਂ ਜਿਹੜੇ ਚਾਰ ਪੈਰ ਸਿਖਾਵਾਂਗੇ, ਸਾਰਿਆਂ ਨਾਲੋਂ ਪਹਿਲਾਂ ਇੱਕ ਪਲੱਸ ਦਾ ਨਿਸ਼ਾਨ ਬਣਾ ਲੈਣਾ ਇਸੇ ਤਰ੍ਹਾਂ। ਆਹ ਦੇਖੋ ਤੁਸੀਂ, ਬਣਿਆ ਹੋਇਆ ਪਲੱਸ ਦਾ ਨਿਸ਼ਾਨ। ਇਹਦੇ ਵਿੱਚ ਆਪਾਂ ਸਭ ਨਾਲੋਂ ਪਹਿਲਾਂ ਜਿਹੜੇ ਆ ਉਹ ਪੈਰ ਕੱਢਣੇ ਸ਼ੁਰੂ ਕਰਾਂਗੇ ਸੋਟੀ ਤੋਂ ਬਗੈਰ। ਵੈਸੇ ਸੋਟੀ ਜਿਹੜੀ ਗੱਤਕੇ ਤੋਂ ਬਗੈਰ ਜਿਹੜੇ ਪੈਰ ਕੱਢਣੇ ਸ਼ੁਰੂ ਕਰਾਂਗੇ ਆਪਾਂ, ਜਿਵੇਂ ਆਪਾਂ ਪੋਜੀਸ਼ਨ ਤੇ ਖੜੇ ਹੋਏ ਆ, ਇਹ ਪੈਰ ਜਿਹੜੇ ਸਭ ਨਾਲੋਂ ਪਹਿਲਾਂ ਜਦੋਂ ਫਰੈਸ਼ ਬੱਚਾ ਆਉਂਦਾ, ਜਿਵੇਂ ਆਪਾਂ ਮੁਹਾਰਨੀ ਦੀ ਤੁਹਾਡੇ ਨਾਲ ਗੱਲ ਕੀਤੀ ਆ ਵੀ ਪਹਿਲੇ ਜਿਹੜੇ ਆਪਾਂ ਪੈਰ ਕੱਢਣੇ ਉਹ ਕਿਵੇਂ ਕੱਢਣੇ ਨੇ। ਪ੍ਰੋਪਰ ਪੋਜੀਸ਼ਨ 'ਚ ਖੜਨਾ ਹੈ, ਇਸ ਤਰ੍ਹਾਂ ਪ੍ਰੋਪਰ ਪੋਜੀਸ਼ਨ ਦੇ ਵਿੱਚ ਖੜਨਾ ਹੈ। ਰਾਈਟ ਸਾਈਡ ਅੱਗੇ ਰੱਖਣੀ ਹੈ, ਲੈਫਟ ਪਿੱਛੇ ਰੱਖਣੀ ਹੈ, ਠੀਕ ਆ ਜੀ। ਇਹਨੂੰ ਸਿੱਧਾ ਪੈਰ ਨੂੰ ਰੱਖਣਾ ਹੈ, ਇਹਨੂੰ ਥੋੜਾ ਐ ਰੱਖਣਾ, ਮਤਲਬ ਕਿ ਤੁਹਾਡੇ ਐਲ ਸ਼ੇਪ ਬਣ ਜਾਵੇ, ਠੀਕ ਆ ਜੀ। ਉਸ ਤੋਂ ਬਾਅਦ ਸੱਜਾ ਪੈਰ ਚੱਕਣਾ ਤੇ ਬਰਾਬਰ ਇੱਥੇ ਲੈ ਕੇ ਆਉਣਾ ਹੈ ਇੱਧਰ, ਠੀਕ ਆ ਜੀ। ਬਾਅਦ ਚੋਂ ਖੱਬਾ ਪੈਰ ਚੱਕਣਾ ਤੇ ਉੱਪਰੋਂ ਦੀ ਐ ਘੁੰਮਣਾ ਤੇ ਫਿਰ ਇਹਨੂੰ ਫਿਰ ਆਪਾਂ ਐਲ ਸ਼ੇਪ 'ਚ ਲੈ ਕੇ ਆਉਣਾ, ਠੀਕ ਆ ਜੀ। ਫਿਰ ਖੱਬਾ ਪੈਰ ਚੱਕ ਕੇ ਫਿਰ ਸਿੱਧਾ ਐ ਪੋਜੀਸ਼ਨ 'ਚ ਲੈ ਕੇ ਆਉਣਾ, ਫਿਰ ਇੱਧਰ ਲੈ ਕੇ ਆਉਣਾ। ਇਹ ਜਿਹੜਾ ਅਭਿਆਸ ਆ ਕੰਟੀਨਿਊ ਕਰਨਾ ਹੈ, ਜਿੰਨਾ ਖੋਲ ਕੇ ਪੈਰ ਕਰ ਸਕਦੇ ਹੋ ਓਨਾ ਹੀ ਇਹ ਵਧੀਆ ਅਭਿਆਸ ਹੋਏਗਾ। ਇਹ ਜਿੰਨਾ ਜ਼ਿਆਦਾ ਕਰੋਗੇ ਓਨਾ ਹੀ ਇਹ ਗੱਤਕੇ ਦੇ ਵਿੱਚ ਤੁਹਾਨੂੰ ਸਿੱਖਣ ਦੇ ਵਿੱਚ ਸਹਾਇਤਾ ਕਰੇਗਾ, ਹਰ ਇੱਕ ਵਾਰ ਮਾਰਨ ਦੇ ਵਿੱਚ, ਹਰ ਇੱਕ ਡਿਫੈਂਸ ਕਰਨ ਦੇ ਵਿੱਚ ਤੁਹਾਨੂੰ ਪੂਰੀ ਸਹਾਇਤਾ ਕਰੇਗਾ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਆਪਣਾ ਪਹਿਲਾ ਲੈਸਨ ਸੀ। ਜਦੋਂ ਤੁਸੀਂ ਇਹ ਲੈਸਨ ਕੱਢ ਲੋਗੇ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਦਿਓ ਵੀ ਅਸੀਂ ਇਹ ਲੈਸਨ ਪੂਰਾ ਅਭਿਆਸ ਕੀਤਾ, ਮੈਨੂੰ ਵੀਡੀਓਗ੍ਰਾਫੀ ਉਹਦੀ ਨਿੱਕੀ ਜਿਹੀ ਕਮੈਂਟ ਦੇ ਅੰਦਰ ਪਾ ਦਿਓ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਤੁਹਾਨੂੰ ਸੋਟੀ ਦੇ ਅਟੈਕ ਆਪਾਂ ਕਿਵੇਂ ਮਾਰਨੇ ਆ ਇਸ ਪੋਜੀਸ਼ਨ ਦੇ ਵਿੱਚ, ਇਧਰੋਂ ਆਣ ਕੇ ਕਿਵੇਂ ਮਾਰਨੇ ਆ ਪੋਜੀਸ਼ਨ ਦੇ ਵਿੱਚ, ਇਧਰੋਂ ਆਣ ਕੇ ਉਹਨੂੰ ਡਿਫੈਂਸ ਕਿਵੇਂ ਕਰਨਾ, ਠੀਕ ਆ ਜੀ, ਇਧਰੋਂ ਆਣ ਕੇ ਉਹਨੂੰ ਡਿਫੈਂਸ ਕਿਵੇਂ ਕਰਨਾ, ਉਹ ਤੁਹਾਨੂੰ ਸਾਰਾ ਦੱਸਾਂਗੇ ਆਪਾਂ। ਇੰਨੀ ਕੁ ਵੀਡੀਓ ਜਿਹੜੀ ਮੇਰੀ ਆ ਉਹ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਛੇਵਾਂ ਦਰਿਆ ਵਗ ਰਿਹਾ ਵੈਸੇ ਨਸ਼ਿਆਂ ਦਾ। ਮੈਂ ਇਹ ਸੋਚਦਾ ਵੀ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਗੇਮਾਂ ਵੱਲ ਲੱਗੇ ਤੇ ਵਧੀਆ ਗੇਮਾਂ ਕਰਨ। ਤੇ ਸਾਡੀ ਅਕੈਡਮੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਰਦਾਰ ਜਗਤ ਸਿੰਘ ਗੱਤਕਾ ਅਕੈਡਮੀ ਗੁਰੂ ਸਾਹਿਬ ਹੈਗੀ ਆ, ਤੇ ਤੁਸੀਂ ਆਣ ਕੇ ਉੱਥੇ ਪ੍ਰੈਕਟਿਸ ਵੀ ਕਰ ਸਕਦੇ ਹੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।